ਪ੍ਰਧਾਨ ਜੀ, ਜਿਹੜੀ ਤੁਹਾਡੀ ਅੱਜ ਇਹ ਮੀਟਿੰਗ ਸੀਗੀ ਅੱਜ ਪਿੰਡ ਭੂੰਦੜ ਦੇ ਵਿੱਚ, ਇਹ ਕਿਸ ਸੰਬੰਧ ਨਾਲ ਸੀਗੀ?
ਅੱਜ ਦੀ ਮੀਟਿੰਗ ਜੀ ਡੈਮੋਕਰੇਟ ਭਾਰਤੀ ਸਮਾਜ ਪਾਰਟੀ ਪੰਜਾਬ ਦੇ ਜਿਹੜੇ ਅਹੁਦੇਦਾਰ ਸਾਹਿਬਾਨ ਹੈ ਅਤੇ ਸਾਡੇ ਨਾਲ ਰਾਸ਼ਟਰੀ ਉਪ ਚੇਅਰਮੈਨ ਸਾਹਿਬ ਸ੍ਰੀ ਪ੍ਰੇਮ ਲਾਲ ਜੀ ਅਤੇ ਸਰਦਾਰ ਅਮਰਜੀਤ ਸਿੰਘ ਜੀ ਵਾਈਸ ਪ੍ਰੈਜ਼ੀਡੈਂਟ ਇੰਡੀਆ ਅਤੇ ਸਰਦਾਰ ਲਖਵਿੰਦਰ ਸਿੰਘ ਜੀ ਕਿਸਾਨ ਵਿੰਗ ਪ੍ਰਧਾਨ ਪੰਜਾਬ। ਅਸੀਂ ਅੱਜ ਜਿਹੜੀ ਪਿੰਡ ਭੂੰਦੜ ਵਿਖੇ ਮੀਟਿੰਗ ਹਲਕਾ ਫੂਲ ਦੇ ਵਿੱਚ ਕਰ ਰਹੇ ਹਾਂ। ਸਰਦਾਰ ਕੌਰ ਸਿੰਘ ਨੂੰ ਅਸੀਂ ਅੱਜ ਇੱਥੇ ਨਵੀਂ ਨਿਯੁਕਤੀ ਦਿੱਤੀ ਪਾਰਟੀ ਵੱਲੋਂ ਕਿ ਇਹਨਾਂ ਨੂੰ ਪਾਰਟੀ ਨੇ ਫੈਸਲਾ ਕੀਤਾ ਅੱਜ ਦੀ ਮੀਟਿੰਗ ਦੇ ਵਿੱਚ ਕਿ ਸਰਦਾਰ ਕੌਰ ਸਿੰਘ ਨੂੰ ਸਲਾਹਕਾਰ ਪੰਜਾਬ ਲਾਇਆ ਜਾਵੇ ਅਤੇ ਅਸੀਂ ਇਹਨਾਂ ਦੀ ਨਵੀਂ ਨਿਯੁਕਤੀ ਕਰਕੇ ਪਾਰਟੀ ਦਾ ਬੜਾ ਹੀ ਇਹਨਾਂ ਨੇ ਮਾਣ ਕੀਤਾ ਅਤੇ ਪਾਰਟੀ ਵੱਲੋਂ ਇਹਨਾਂ ਨੇ ਸਵੀਕਾਰ ਕੀਤਾ ਕਿ ਜੋ ਵੀ ਪਾਰਟੀ ਮੇਰੀ ਡਿਊਟੀ ਲਾਊਗੀ, ਪਾਰਟੀ ਪ੍ਰਤੀ ਮੈਂ ਸਾਰੀਆਂ ਜੋ ਵੀ ਹਦਾਇਤਾਂ ਪਾਰਟੀ ਵੱਲੋਂ ਹੋਣਗੀਆਂ ਉਹ ਮੰਨਾਂਗਾ ਅਤੇ ਹਲਕਾ ਫੂਲ ਫੂਲ ਤੋਂ ਮੈਂ ਆਪਦੀ ਜਿੰਨੀ ਵੀ ਵੋਟਰ ਵੀਰ ਹੈ ਉਹਨਾਂ ਨੂੰ ਨਾਲ ਜੋੜ ਕੇ ਸਰਦਾਰ ਪ੍ਰੇਮ ਸਿੰਘ ਜੀ, ਜਿਹੜੇ ਸਾਡੇ ਪ੍ਰੇਮ ਲਾਲ ਜੀ ਉਮੀਦਵਾਰ ਹਲਕਾ ਲੋਕ ਸਭਾ ਫਰੀਦਕੋਟ ਤੋਂ ਉਤਾਰੇ ਗਏ ਹਨ, ਉਹਨਾਂ ਦਾ ਸੁਭਾਵੀ ਅੱਜ ਇੱਕ ਦੋ ਦਿਨਾਂ ਵਿੱਚ ਹੀ ਉਹਨਾਂ ਦਾ ਐਲਾਨ ਹੋ ਜਾਵੇਗਾ ਅਤੇ ਅਸੀਂ ਉਹਨਾਂ ਨੂੰ ਉਮੀਦਵਾਰ ਡੈਮੋਕਰੇਟ ਭਾਰਤੀ ਸਮਾਜ ਪਾਰਟੀ ਵੱਲੋਂ ਉਤਾਰ ਦਿੱਤਾ। ਅੱਜ ਦੀ ਮੀਟਿੰਗ ਵਿੱਚ ਅਸੀਂ ਮੈਂ ਜਗਰਾਜ ਸਿੰਘ ਜੀ ਜੈਮਲਵਾਲਾ ਪ੍ਰਧਾਨ ਪੰਜਾਬ, ਅਸੀਂ ਆਪਣੇ ਵੱਲੋਂ ਇੱਥੋਂ ਪਿੰਡ ਭੂੰਦੜ ਤੋਂ ਐਲਾਨ ਕਰਦੇ ਹਾਂ ਕਿ ਸਾਡੇ ਆਉਣ ਵਾਲੇ ਉਮੀਦਵਾਰ ਹਲਕਾ ਲੋਕ ਸਭਾ ਫਰੀਦਕੋਟ ਤੋਂ ਸ੍ਰੀ ਪ੍ਰੇਮ ਲਾਲ ਜੀ ਚੋਣ ਲੜਨ ਜਾ ਰਹੇ ਹਨ।
ਸਰਦਾਰ ਕੌਰ ਸਿੰਘ ਜੀ, ਜਿਹੜੀ ਤੁਹਾਨੂੰ ਅੱਜ ਭਾਰਤੀ ਡੈਮੋਕਰੇਟ ਭਾਰਤੀ ਸਮਾਜ ਪਾਰਟੀ ਵੱਲੋਂ ਅਹੁਦਾ ਦਿੱਤਾ ਗਿਆ, ਤੁਸੀਂ ਕਿਸ ਤਰ੍ਹਾਂ ਮਹਿਸੂਸ ਕਰਦੇ ਹੋ ਜੀ ਇਸ ਨਿਯੁਕਤੀ ਨੂੰ ਲੈ ਕੇ?
ਬਹੁਤ ਖੁਸ਼ੀ ਦੀ ਗੱਲ ਆ ਜੀ।
ਮੈਂ ਤਾਂ
ਅੱਜ ਜੋ ਸਾਨੂੰ ਭਾਰਤੀਆ ਡੈਮੋਕ੍ਰੈਟਿਕ ਭਾਰਤੀਆ ਸਮਾਜ ਪਾਰਟੀ ਨੇ ਜੋ ਸਾਡੀ ਡਿਊਟੀ ਲਾਈ ਆ, ਉਹ ਮੈਂ ਡਿਊਟੀ ਪੂਰੀ ਤਨਦੇਹੀ ਨਾਲ ਨਿਭਾਵਾਂਗਾ। ਹੋਰ ਵੀ ਜੋ ਇਹਨਾਂ ਦੇ ਵੋਟਰਾਂ ਸੰਬੰਧੀ ਜਾਂ ਕੋਈ ਵੀ ਕੰਮ ਹੋਊਗਾ, ਮੈਂ ਪੂਰੀ ਤਨਦੇਹੀ ਨਾਲ ਨਿਭਾਊਂਗਾ। ਮੈਨੂੰ ਇਹਨਾਂ ਨੇ ਮਾਣ ਬਖਸ਼ਿਆ, ਬਹੁਤ ਖੁਸ਼ੀ ਮਿਲੀ ਹੈ ਜੀ।
ਅਮਰਜੀਤ ਸਿੰਘ ਜੀ, ਜਿਹੜੀ ਅੱਜ ਇਹ ਨਿਯੁਕਤੀ ਹੋਈ ਆ, ਤੁਹਾਡਾ ਇਸ ਨਿਯੁਕਤੀ ਤੇ ਕਿਸ ਤਰ੍ਹਾਂ ਦਾ ਪ੍ਰਤੀਕਿਰਿਆ ਵੀ ਭਾਈ ਜਿਹੜੇ ਕਿ ਆਉਣ ਵਾਲੇ ਜਿਹੜੀਆਂ ਹੈਗੀਆਂ ਲੋਕ ਸਭਾ ਦੀਆਂ ਚੋਣਾਂ, ਤੁਸੀਂ ਪਾਰਟੀ ਦਾ ਕਿਸ ਤਰ੍ਹਾਂ ਸਹਿਯੋਗ ਕਰਦੇ, ਕਿਸ ਨਜ਼ਰੀਏ ਨਾਲ ਦੇਖਦੇ ਹੋ?
ਅੱਜ ਜੋ ਕਿ ਡੈਮੋਕਰੇਟਿਕ ਭਾਰਤੀ ਸਮਾਜ ਪਾਰਟੀ ਵੱਲੋਂ ਅਸੀਂ ਆਪਣਾ ਉਮੀਦਵਾਰ ਫਰੀਦਕੋਟ ਤੋਂ ਉਤਾਰਿਆ ਪ੍ਰੇਮ ਲਾਲ ਜੀ, ਤੇ ਅਸੀਂ ਪਿੰਡੋਂ ਪਿੰਡ ਜਾ ਕੇ ਮੀਟਿੰਗਾਂ ਕਰਾਂਗੇ। ਡੈਮੋਕਰੇਟਿਕ ਭਾਰਤੀ ਸਮਾਜ ਪਾਰਟੀ ਵੱਲੋਂ ਆਪਣੇ ਉਮੀਦਵਾਰ ਪ੍ਰੇਮ ਲਾਲ ਜੀ ਨੂੰ ਜਿਤਾਵਾਂਗੇ ਅਤੇ ਵੱਧ ਤੋਂ ਵੱਧ ਜੋ ਰਾਜਨੀਤਿਕ ਪਾਰਟੀਆਂ, ਵੱਡੇ ਵੱਡੀਆਂ ਸਰਮਾਏਦਾਰ ਪਾਰਟੀਆਂ, ਇਹਨਾਂ ਨੂੰ ਅਸੀਂ ਲੋਕ ਦਲ ਨਾਲ, ਵੋਟ ਨਾਲ, ਲੋਕ ਸ਼ਕਤੀ ਨਾਲ ਹਰਾਵਾਂਗੇ ਅਤੇ ਆਪਣੇ ਕੈਂਡੀਡੇਟ ਨੂੰ ਜਿਤਾਵਾਂਗੇ। ਮੈਂ Amarjit Singh, All India Vice President, Gidderbaha.
Videos के लिए आपको मेरे साथ बने रहना पड़ेगा।